Armaan Malik ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। YouTuber ਅਰਮਾਨ ਮਲਿਕ ਨੂੰ ਧਮਕੀਆਂ ਮਿਲੀਆਂ ਨੇ। ਦੱਸ ਦਈਏ ਕਿ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ ਅਰਮਾਨ ਮਲਿਕ ਵੱਲੋਂ ਔਰ ਆਖਿਆ ਗਿਆ ਹੈ ਅਰਮਾਨ ਮਲਿਕ ਵੱਲੋਂ ਕਿ ਮੈਨੂੰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖ ਲਾ, ਨਹੀਂ ਤਾਂ ਮਾਰ ਦਿਆਂਗੇ। ਹਾਲਾਂਕਿ ਜਿੱਥੇ ਇੱਕ ਪਾਸੇ ਅਸੀਂ ਵੀਡੀਓ ਦਾ ਜ਼ਿਕਰ ਕਰ ਰਹੇ ਹਾਂ, ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਖੁਦ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ ਯੂਟਿਊਬਰ ਅਰਮਾਨ ਮਲਿਕ ਵੱਲੋਂ, ਪਰ ਉੱਥੇ ਦੂਜੇ ਪਾਸੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਹੈ ਅਰਮਾਨ ਵੱਲੋਂ ਕਿ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਬਲੈਕਮੇਲ ਕੀਤਾ ਜਾ ਰਿਹਾ ਹੈ। ਹਾਲਾਂਕਿ ਅਪੀਲ ਵੀ ਕੀਤੀ ਹੈ ਪੰਜਾਬ ਪੁਲਿਸ ਨੂੰ ਸਖਤ ਕਾਰਵਾਈ ਕਰਨ ਦੀ, ਤਾਂ ਸਖਤ ਕਾਰਵਾਈ ਦੀ ਇਹ ਮੰਗ ਕੀਤੀ ਗਈ ਹੈ ਯੂਟਿਊਬਰ ਅਰਮਾਨ ਮਲਿਕ ਵੱਲੋਂ। ਵੱਡੀ ਫੈਨ ਫੋਲੋਇੰਗ ਹੈ ਸੋਸ਼ਲ ਮੀਡੀਆ ਤੇ, ਮਿਲੀਅਨਸ ਦੇ ਵਿੱਚ ਫੋਲੋਵਰ ਨੇ। ਵੱਖ-ਵੱਖ ਜੋ ਸੋਸ਼ਲ ਮੀਡੀਆ ਤੇ ਇਹਨਾਂ ਨੇ ਅਕਾਊਂਟ ਬਣਾਏ ਹੋਏ ਨੇ, ਭਾਵੇਂ ਉਹ ਫੇਸਬੁੱਕ ਹੋਵੇ, ਭਾਵੇਂ ਉਹ ਯੂਟਿਊਬ ਹੋਣ ਜਾਂ ਫਿਰ ਇੰਸਟਾਗ੍ਰਾਮ ਹੋਵੇ, ਤਾਂ ਯੂਟਿਊਬ ਤੇ ਵੀ ਕਈ ਸਬਸਕ੍ਰਾਈਬਰ ਨੇ ਇਹਨਾਂ ਦੇ, ਇੰਸਟਾਗ੍ਰਾਮ ਤੇ ਵੀ ਵੱਡੀ ਗਿਣਤੀ ਦੇ ਵਿੱਚ ਫੋਲੋਵਰ ਨੇ। ਪਰ ਉੱਥੇ ਹੀ ਚਰਚਾ ਦੇ ਵਿੱਚ ਰਹਿਣ ਵਾਲੇ ਅਰਮਾਨ ਮਲਿਕ ਨੂੰ ਧਮਕੀਆਂ ਮਿਲੀਆਂ ਨੇ, ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਇਸ ਗੱਲ ਦਾ ਜ਼ਿਕਰ ਖੁਦ ਯੂਟਿਊਬਰ ਅਰਮਾਨ ਮਲਿਕ ਨੇ ਕੀਤਾ ਹੈ। ਤਾਂ ਅਰਮਾਨ ਮਲਿਕ ਨੇ ਸੋਸ਼ਲ ਮੀਡੀਆ ਤੇ ਖੁਦ ਵੀਡੀਓ ਬਣਾ ਕੇ ਸਾਂਝੀ ਕੀਤੀ ਹੈ ਔਰ ਉਸ ਆਡੀਓ ਨੂੰ ਵੀ ਸਾਂਝਾ ਕੀਤਾ ਹੈ ਜਿਸ ਦੇ ਵਿੱਚ ਧਮਕੀਆਂ ਭੇਜੀਆਂ ਗਈਆਂ ਨੇ। ਤਾਂ ਧਮਕੀ ਭਰੇ ਸੁਨੇਹੇ ਵੀ ਜਿਹੜੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਕਿਸ ਤਰ੍ਹਾਂ ਧਮਕੀ ਜਿਹੜੀ ਹੈ ਉਹ ਅਰਮਾਨ ਮਲਿਕ ਨੂੰ ਦਿੱਤੀ ਗਈ ਔਰ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਖੌਫ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਯੂਟਿਊਬਰ ਅਰਮਾਨ ਮਲਿਕ ਨੂੰ ਧਮਕੀਆਂ ਦਿੱਤੀਆਂ ਗਈਆਂ ਨੇ ਔਰ ਦੱਸ ਦਈਏ ਕਿ ਅਰਮਾਨ ਮਲਿਕ ਦਾ ਕਹਿਣਾ ਹੈ ਕਿ ਮੈਨੂੰ ਇਹ ਧਮਕੀਆਂ ਇਹ ਦਿੱਤੀਆਂ ਗਈਆਂ ਕਿ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖ ਲਾ, ਮਾਰਾਂਗੇ ਜ਼ਰੂਰ। ਔਰ ਇਹ ਵੀ ਆਖਿਆ ਗਿਆ ਅਰਮਾਨ ਵੱਲੋਂ ਕਿ ਧਮਕੀ ਭਰੇ ਜੇਕਰ ਸੁਨੇਹੇ ਮੈਂ ਇਗਨੋਰ ਕਰ ਦਿੰਦਾ ਹਾਂ ਤਾਂ ਮੈਨੂੰ ਗੰਦੀਆਂ ਗਾਲਾਂ ਵੀ ਜਿਹੜੀਆਂ ਨੇ ਉਹ ਕੱਢੀਆਂ ਜਾਂਦੀਆਂ ਨੇ। ਖੁਦ ਅਰਮਾਨ ਮਲਿਕ ਨੇ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਔਰ ਜਾਣਕਾਰੀ ਜਿਹੜੀ ਹੈ ਉਹ ਆਪਣੇ ਫੈਨਸ ਦੇ ਨਾਲ ਸ਼ੇਅਰ ਕੀਤੀ ਹੈ। ਔਰ ਇਸ ਦੇ ਨਾਲ ਯੂਟਿਊਬਰ ਅਰਮਾਨ ਮਲਿਕ ਨੇ ਦੱਸ ਦਈਏ ਕਿ ਪੰਜਾਬ ਪੁਲਿਸ ਨੂੰ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਤਾਂ ਬਲੈਕਮੇਲ ਜਿਹੜਾ ਅਰਮਾਨ ਮਲਿਕ ਨੂੰ ਕੀਤਾ ਜਾ ਰਿਹਾ ਹੈ, ਸੋਸ਼ਲ ਮੀਡੀਆ ਤੇ ਖੂਬ ਚਰਚਾ ਦੇ ਵਿੱਚ ਰਹਿੰਦੇ ਨੇ ਆਪਣੇ ਪਰਿਵਾਰ ਨੂੰ ਲੈ ਕੇ, ਕਿਉਂਕਿ ਵੀਡੀਓਜ਼ YouTube ਤੇ ਵੀ ਸਾਂਝੀਆਂ ਕਰਦੇ ਨੇ ਅਰਮਾਨ ਮਲਿਕ, Instagram ਤੇ ਵੀ ਸਾਂਝੀਆਂ ਕਰਦੇ ਰਹਿੰਦੇ ਨੇ ਰੀਲਸ, ਭਾਵੇਂ ਉਹ ਜਿਮ 'ਚ ਵਰਕਆਊਟ ਕਰਦੇ ਦੀ ਹੋਵੇ ਜਾਂ ਫਿਰ ਕਿਤੇ ਘੁੰਮਣ ਫਿਰਨ ਗਏ ਹੋਣ ਜਾਂ ਫਿਰ ਪਰਿਵਾਰ ਦੇ ਵਿੱਚ ਬੈਠੇ ਹੋਣ, ਬਹੁਤ ਵੀਡੀਓਜ਼ ਜਿਹੜੀਆਂ ਨੇ ਇਹਨਾਂ ਵੱਲੋਂ ਸਾਂਝੀਆਂ ਕੀਤੀਆਂ ਜਾਂਦੀਆਂ। ਪਰ ਹੁਣ YouTuber ਅਰਮਾਨ ਮਲਿਕ ਨੂੰ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਅਰਮਾਨ ਮਲਿਕ ਨੂੰ। ਕਿਸਨੇ ਧਮਕੀਆਂ ਦਿੱਤੀਆਂ ਔਰ ਕੌਣ ਇਸ ਦੇ ਪਿੱਛੇ ਹੈ, ਤਮਾਮ ਪਹਿਲੂਆਂ ਤੋਂ ਹਾਲਾਂਕਿ ਪੁਲਿਸ ਜਾਂਚ ਕਰੇਗੀ ਔਰ ਸਖਤ ਕਾਰਵਾਈ ਦੀ ਜਿਹੜੀ ਮੰਗ ਹੈ ਉਹ ਅਰਮਾਨ ਮਲਿਕ ਵੱਲੋਂ ਕੀਤੀ ਗਈ ਹੈ। ਹੁਣ ਤੁਹਾਨੂੰ ਉਹ ਵੀਡੀਓ ਸੁਣਾਉਂਦੇ ਆ ਜਿਹੜੀ ਵੀਡੀਓ ਸਾਂਝੀ ਕਰਕੇ ਖੁਦ ਅਰਮਾਨ ਮਲਿਕ ਨੇ ਇਸ ਧਮਕੀਆਂ ਬਾਰੇ ਜ਼ਿਕਰ ਕੀਤਾ ਹੈ ਔਰ ਇਸ ਦੇ ਨਾਲ ਯੂਟਿਊਬਰ ਅਰਮਾਨ ਮਲਿਕ ਨੇ ਉਹਨਾਂ ਆਡੀਓ ਨੂੰ ਵੀ ਸਾਂਝਾ ਕੀਤਾ ਹੈ ਜਿਸ ਆਡੀਓ ਦੇ ਵਿੱਚ ਅਰਮਾਨ ਮਲਿਕ ਤੇ ਉਸ ਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ये अभी मुझे जो धमकी आई है वो सुन के ना आपके रोंगटे खड़े हो जाएंगे। मुझे बोला जा रहा है कि तुम्हारे बच्चों को संभाल के रखना, मारेंगे ज़रूर। मेरे बच्चों के बारे में बोला जा रहा है, उन्होंने क्या बिगाड़ा है? पिछले एक महीने से मैं बहुत सफ़र कर रहा हूँ। मुझे ब्लैकमेल किया जा रहा है, मुझे जान से मारने की धमकी दी जा रही है और जब मैं उनके मैसेज इग्नोर करता हूँ तो गाली गलौज की जा रही है। उसको लेके मैंने पंजाब सरकार से एक छोटी सी गुहार लगाई है। आप चीज़ें देखें, सुनें और उन पर प्लीज़ एक कड़ा एक्शन लें जिससे मेरे बच्चे सेफ हो पाएँ। और ये एक बहुत ही बुरा रैकेट है और मैं चाहता हूँ इस रैकेट का आप भांडा फोड़ें कि कहाँ से शुरू हुआ है, किसने किया है और ये ब्लैकमेल क्यों कर रहे हैं। साथ ही साथ मेरी फैमिली इस टाइम बहुत ज़्यादा खतरे
जहाँ मर्जी जाना तेरे को जा, घूम फिर, कोई दिक्कत नहीं। अपने बच्चों को बचा के रखिए। तेरे पे गोली बाद में लगेगी, पहले तेरे बच्चों की में लगेगी। ये सारी चीजें बेशक रिकॉर्ड करके रख ले। जो मर्जी होता हो तेरे से, पुलिस प्रशासन जिस मर्जी के पास चले जा, जहां मर्जी जाना हो तेरे को वहां चले जा।
में। अभी मुझे जो धमकी।